ਫੇਰ ਮੇਰੇ ਵੱਲੋਂ ਅੱਸੂ ਦੇ ਮਹੀਨੇ ਦੇ ਸੰਗਰਾਂਦ ਦੀ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਤੁਹਾਡੇ ਸਾਰਿਆਂ ਦੇ ਘਰੇ ਖੁਸ਼ੀਆਂ ਭਰਿਆ ਮਹੀਨਾ ਲੈ ਕੇ ਆਵੇ। ਜੇ ਕੋਈ ਗਲਤੀ ਹੁੰਦੀ ਹੈ ਜਾਂ ਕਮੀ ਪੇਸ਼ੀ ਹੁੰਦੀ, ਤੁਸੀਂ ਜ਼ਰੂਰ ਕਮੈਂਟ ਵਿੱਚ ਦੱਸਿਆ ਕਰੋ, ਅਸੀਂ ਉਹ ਕਮੀ ਪੇਸ਼ੀ ਗਲਤੀ ਸੁਧਾਰਨ ਦੇ ਵਾਲੇ ਬਣਿਆ ਕਰੀਏ। Hello guys, welcome to my new vlog. ਤੇ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਪਹਿਲਾਂ ਸਭ ਤੋਂ ਤੁਹਾਨੂੰ ਅੱਸੂ ਦੇ ਮਹੀਨੇ ਦੀ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਇਹ ਵਲੌਗ ਵੈਸੇ ਵੀ ਮੇਰਾ ਵੀ 2 ਦਿਨ ਬਾਅਦ ਆਉਣਾ ਸੰਗਰਾਂਦ ਤੋਂ। ਤੇ ਅੱਜ ਮਹਾਰਾਜ ਦੇ ਅਸੀਂ ਤੇ ਬਣਾਉਣੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਬਣ ਡਿਆ। ਤੇ ਕੋਈ ਨਹੀਂ, ਲਵਾਉਂਦੇ ਭੋਗ ਭਾਗ ਮਹਾਰਾਜ ਨੂੰ ਤੇ ਫਿਰ ਛਕਦੇ ਹਾਂ ਆਪਾਂ ਵੀ। ਤੇ ਅੱਜ ਦਾ ਫੇਰ ਸਮਾਚਾਰ ਇਹੋ ਹੀ ਆ ਵੀ ਅੱਜ ਫੇਰ ਮਿੱਟੀ ਸੁੱਟਣੀ ਆ ਉੱਥੇ। ਉਦਣ ਕੱਲ੍ਹ ਦੀ ਮਿੱਟੀ ਆਈ ਨਹੀਂ ਸੀ, ਕੱਲ੍ਹ ਫੇਰ ਰੇਤ ਸੁੱਟ ਕੇ ਪਰਸੋਂ ਤੇ ਕੱਲ੍ਹ ਫੇਰ ਅਸੀਂ ਪੈਪ ਪੂਰੇ ਪਰੇ ਕੱਸਦੇ ਰਹੇ। ਤੇ ਹੁਣ ਮਿੱਟੀ ਆਊਗੀ ਤੇ ਫੇਰ ਵੇਹਨੇ ਆ ਮਿੱਟੀ ਮੁੱਟੀ ਸੁੱਟ ਕੇ। ਤੇ ਬਸ ਅੱਜ ਤਾਂ ਇਹੋ ਹੀ ਆ, ਅੱਜ ਫੇਰ ਮਿੱਟੀ ਸੁੱਟਣੀ, 3-4 ਦਿਨ ਹੋ ਗਏ ਲਗਾਤਾਰ ਇਹੋ ਕੰਮ ਚੱਲਣ ਡਿਆ ਸਾਡਾ ਤੇ, ਮਿੱਟੀ ਰੇਤ ਮਿੱਟੀ ਰੇਤ ਹੀ। ਤੇ ਮਿਲਦੇ ਤੁਹਾਨੂੰ ਬਾਅਦ ਚ। ਤੇ ਇੱਕ ਵਾਰ ਫੇਰ ਮੇਰੇ ਵੱਲੋਂ ਅੱਸੂ ਦੇ ਮਹੀਨੇ ਦੇ ਸੰਗਰਾਂਦ ਦੀ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਤੁਹਾਡੇ ਸਾਰਿਆਂ ਦੇ ਘਰੇ ਖੁਸ਼ੀਆਂ ਭਰਿਆ ਮਹੀਨਾ ਲੈ ਕੇ ਆਵੇ ਤੇ ਚੰਗੇ ਚੰਗਾ ਸਾਰਾ ਕੁਛ ਸਾਰਿਆਂ ਨਾਲ ਹੋਵੇ, ਵਧੀਆ ਵਧੀਆ, ਤੇ ਚੜ੍ਹਦੀ ਕਲਾ 'ਚ ਰਹੋ ਸਾਰੇ ਜਣੇ। ਤੇ ਚੁੱਕ ਦੇ ਇੱਥੇ ਭਾਵੇਂ ਕਿ ਚੁੱਕ ਦੇ।
ਗਿੱਲੀ ਬੜੀ ਮਿੱਟੀ ਅੱਜ ਤੇ।
ਅੱਜ ਫੇਰ ਗਿੱਲੀ ਆ ਗਈ।
ਮੈਂ ਵੀ ਉਦਾਂ ਵਾਲੀ ਲੱਤਾਂ ਦੀ ਨਾ।
ਸੋ ਗਾਇਸ, ਚੈੱਕ ਕਰੋ, ਇੱਥੋਂ ਅਸੀਂ ਰੇਤ ਚੁੱਕ ਕੇ ਉੱਧਰ ਸੁੱਟੀ, ਇੱਥੇ ਪਾਤੀ ਮਿੱਟੀ। ਸਵੇਰੇ ਤੁਹਾਨੂੰ ਦਿਖਾਇਆ ਜਿਵੇਂ ਮਿੱਟੀ ਦੀਆਂ ਟਰਾਲੀਆਂ ਆਈਆਂ ਦੋ, ਤੇ ਹੁਣ ਬਲੈਕ 'ਚ ਹੀ ਬਣਾਉਣੀ ਪੈਣੀ। ਡੈਡੀ ਤੇ ਇੰਦਰ ਦੋਵੇਂ ਜਣੇ ਡਏ ਭਰਨ, ਤੇ ਮੈਂ ਚੁੱਕ ਚੁੱਕ ਰੇੜੀਆਂ ਲਿਆਉਣ ਡਿਆ ਨੂੰ। ਤੇ ਮਿਲਦੇ ਤੁਹਾਨੂੰ ਬਾਅਦ ਮਿੱਟੀ ਸੁੱਟ ਕੇ। ਇਧਰ ਦੇਖੋ ਪੂਰਤੀ ਇੰਨੀ ਫੇਰ ਪੂਰਤੀ ਹੈ। ਟਰਾਲੀ ਮਿੱਟੀ ਦੇ ਅੰਦਰ ਆ ਗਈ, ਟਰਾਲੀ ਰਹਿ ਗਈ ਬਸ, ਇਹ ਵੀ ਸੁੱਟ ਦੇਣੀ ਹੈ ਪਾਉਣ ਛੇਤੀ ਛੇਤੀ। ਸੋ ਹੇ ਗਾਇਸ, ਹੁਣ ਮਿੱਟੀ ਮੁੱਟੀ ਸੁੱਟਤੀ ਸਾਰੀ ਤੇ ਹੁਣ ਇਹ ਫ੍ਰੀ ਹੋਏ ਤੇ ਜ਼ੋਰ ਪੂਰਾ ਲੱਗਾ ਉਦੋਂ ਵੀ, ਜਿੱਦਾਂ ਉਦੋਂ ਲੱਗਾ ਸਾਡਾ, 2-3 ਦਿਨ ਹੋ ਗਏ ਆ। ਤੇ ਕੋਈ ਗੱਲ ਨਹੀਂ, ਉਹ ਬਾਹਰ ਡਏ ਖੜਾਕ ਜਿਹਾ ਕਰਨ, ਉਹਦੀ ਗੱਲ ਕੋਈ। ਤੇ ਹੁਣ ਚੱਲੇ ਦੁੱਧ ਲੈਣ, ਦੁੱਧ ਲੈ ਕੇ ਤੇ ਫੇਰ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਬਾਅਦ ਚ। ਤੇ ਨਹਾ ਨੂਹ ਕੇ ਫਰੈਸ਼ ਹੋਏ ਆ, ਚਲੋ ਚੱਲੀਏ ਦੁੱਧ ਲੈਣ। ਨਾਲ ਚੱਲੇ ਇੰਦਰ ਤੇ ਮੋਟਰਸਾਈਕਲ ਕਰ ਲਿਆ ਔਨ, ਇਹਨੂੰ ਕਰੀਏ ਸਟਾਰਟ। ਸੋ ਗਾਇਸ, ਦੁੱਧ ਤੇ ਲੈ ਆਂਦਾ ਸੀ ਤੇ ਮਿੱਟੀ ਮੁੱਟੀ ਵੀ ਸੁੱਟ ਲਈ ਹੈ ਤੇ ਹੁਣ ਵੇਖਣੇ ਆ ਅਨੁਪਮਾ ਤੇ ਅਨੁਪਮਾ ਵਾਲਾ ਸ਼ੋਅ।
ਸੋ ਹੇ ਗਾਇਸ, ਹੁਣ ਕਰਦੇ ਆ ਯੂਨਿਟ ਚੈੱਕ। ਇਹ ਵੀ ਸਾਡਾ ਰੋਜ਼ ਦਾ ਕੰਮ ਹੋ ਗਿਆ। ਤੇਲੀ ਬੱਤੀ ਬੁੱਤੀ ਨਾ ਪੈਂਦੀ ਹੋਵੇ। ਤੇ ਯੂਨਿਟ ਹੋ ਗਏ ਆ 3398। ਯੂਨਿਟ ਕਰ ਲਏ ਚੈੱਕ। ਹੁਣ ਘਰੇ ਜਾ ਕੇ ਲਿਖ ਦਿੰਨੇ ਆ। ਸਾਡਾ ਰੋਜ਼ ਦੀ ਰੂਟੀਨ ਆ ਵੀ 24 ਘੰਟਿਆਂ ਵਿੱਚ ਕਿੰਨੇ ਯੂਨਿਟ ਬਲਦੇ ਆ, ਤੇ ਇਹਦਾ ਕਰਕੇ ਸਾਨੂੰ ਮਾੜਾ ਮੋਟਾ ਲਿਖਣਾ ਪੈਂਦਾ, ਉੱਥੇ ਨੋਟ ਕਰ ਲਈਦਾ ਨਾਲ ਨਾਲ ਹੀ। ਤੇ ਹੁਣ ਹੀ ਜਾ ਕੇ ਹੁਣ ਵੇਖਦੇ ਆ, ਲਿਖਦੇ ਆ, ਨੋਟ ਕਰਦੇ ਆ ਕਿੰਨੇ ਬਲੇ ਆ, ਤੇ ਓਨੇ ਹਿਸਾਬ ਕਿਤਾਬ ਬਚਦਾ। ਸਵੇਰ ਦਾ ਅੱਜ ਵਲੌਗ ਬਣਿਆ ਹੀ ਨਹੀਂ ਜ਼ਿਆਦਾ, ਕਿਉਂਕਿ ਸਵੇਰ ਦੇ ਮਿੱਟੀ ਸੁੱਟਦੇ ਰਹੇ ਆ ਤੇ ਮਿੱਟੀ ਦੇ ਵਿੱਚ ਹੀ ਲੰਘ ਗਈ ਸਾਰੀ ਦਿਹਾੜੀ ਸਾਡੀ। ਤੇ ਇੱਕ ਥੱਕੇ ਥੁੱਕੇ ਵਾਹਵਾ ਪਏ ਹੁਣ ਤੇ ਵੈਸੇ ਜੀ ਨਹੀਂ ਕਰਨ ਡਿਆ ਇੰਨਾ ਤੁਰਨ ਫਿਰਨ ਨੂੰ। ਫਿਰ ਵੀ ਵੇਖਨੇ 1-2 ਮਿੰਟ ਦਾ ਬਣਦਾ ਵਲੌਗ ਤੇ ਬਣਾ ਲੈਂਦੇ ਆ, ਤੇ ਉਹੀ ਪਾ ਦਾਂਗੇ 1-2 ਮਿੰਟ ਦਾ ਜਿਹੜਾ ਹੋਊਗਾ। ਤੇ ਨਾਲ ਮੇਰੇ ਆਇਆ ਸੀ ਇੰਦਰ। ਪਹਿਲਾਂ ਅਸੀਂ ਚੱਲੇ ਹਾਂ ਵੀ ਚੱਲ ਤੁਰ ਫਿਰ ਕੇ ਆਉਂਦੇ ਦੋਵੇਂ ਜਣੇ, ਮੈਂ ਤੇ ਇੰਦਰ।
ਫਿਰ ਡੈਡੀ ਰਾਹ 'ਚ ਤੁਰੇ
ਫੇਰ ਡੈਡੀ ਰਾਹ 'ਚ ਤੁਰੇ ਆਉਂਦੇ, ਬਾਬਾ ਜੀ ਘਰੇ ਮੱਥਾ ਟੇਕਣ ਗਿਆ ਸੀ ਤੇ ਉਧਰੋਂ ਹੋ ਗਏ ਆਉਂਦੇ ਰਾਹ ਦੇ ਵਿੱਚ। ਤੇ ਫਿਰ ਹੁਣ ਕਹਿੰਦੇ ਰੋਟੀ ਖਾ ਲਈਏ, ਰੋਟੀ ਰਾਟੀ ਖਾ ਕੇ ਤੇ ਫਿਰ ਚੱਲਦੇ ਆਂ, ਫਿਰ ਤਿੰਨੇ ਜਣੇ ਚੱਲਾਂਗੇ।
ਹਾਂ, ਨਾਲੇ ਜੇਠਾ ਲਾਲ।
ਹਾਂ, ਓਨੇ ਚਿਰ ਨੂੰ ਵੇਖ ਲਈਏ ਤਾਰਕ ਮਹਿਤਾ ਦਾ ਉਲਟਾ ਚਸ਼ਮਾ, ਜੇਠਾ ਲਾਲ। ਅਨੁਪਮਾ ਚੱਲਣ ਡਿਆ ਸੀ ਨਾ, ਅਨੁਪਮਾ ਦਾ ਕਰਕੇ।
झूठी औलाद किसी को भी मत देना।
यहाँ बात बेटी की नहीं, माँ की हो रही है।
ਸੋ ਗਾਇਸ, ਹੁਣ ਦੇਖਣੇ ਆ ਤਾਰਕ ਮਹਿਤਾ ਦਾ ਉਲਟਾ ਚਸ਼ਮਾ, ਜੇਠਾ ਲਾਲ। ਸੋ ਗਾਇਸ, ਹੁਣ ਬਾਹਰ ਤੁਰਨ ਫਿਰਨ ਆਏ ਆ ਮੈਂ, ਇੰਦਰ ਤੇ ਨਾਲ ਡੈਡੀ ਜੀ, ਤਿੰਨੇ ਜਣੇ ਤੁਰਨ ਫਿਰਨ ਆਏ ਆ। ਤੁਰ ਫਿਰ ਕੇ ਗੱਲਾਂ ਬਾਤਾਂ ਕਰਦੇ ਆ ਚਾਰ, ਤੇ ਬਸ ਗੱਲਾਂ ਬਾਤਾਂ ਕਰਕੇ ਫਿਰ ਜਾਂਦੇ ਘਰੇ। ਤੇ ਵਲੌਗ ਮੈਂ ਘਰ ਜਾ ਕੇ ਐਂਡ ਕਰੂੰਗਾ ਅੱਜ। ਤੇ ਵਲੌਗ ਤਾਂ ਅੱਜ ਜ਼ਿਆਦਾ ਬਣ ਨਹੀਂ ਡਿਆ, ਮਸਾਂ 2-4 ਮਿੰਟ ਦੇ ਬਣ ਡਏ, 2-4 ਮਿੰਟ ਦੇ ਪਾ ਦਿੰਦੇ ਆ। ਤੇ ਜੇ ਤੁਹਾਨੂੰ ਵਲੌਗ ਚੰਗੇ ਲੱਗੇ ਤੇ ਜਰਾ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਨੂੰ ਵੀ ਮੋਟੀਵੇਟਡ ਹੁੰਦੇ ਅਸੀਂ ਵੀ ਵੇਖ ਕੇ ਵੀਡੀਓ, ਤੇ ਸਾਡੀ ਵਲੌਗ ਗਾਂਹ ਜਾਂਦੇ ਆ, ਸਾਨੂੰ ਲੋਕੀ ਵੇਂਹਦੇ ਆ ਕਿੱਦਾਂ, ਹਨਾ। ਜੇ ਕੋਈ ਗਲਤੀ ਹੁੰਦੀ ਹੈ ਜਾਂ ਕਮੀ ਪੇਸ਼ੀ ਹੁੰਦੀ, ਤੁਸੀਂ ਜ਼ਰੂਰ ਕਮੈਂਟ 'ਚ ਦੱਸਿਆ ਕਰੋ, ਅਸੀਂ ਉਹ ਕਮੀ ਪੇਸ਼ੀ ਗਲਤੀ ਸੁਧਾਰਨ ਦੇ ਵਾਲੇ ਬਣਿਆ ਕਰੀਏ, ਵੀ ਅਸੀਂ ਸੁਧਾਰਿਆ ਕਰੀਏ ਗਲਤੀ ਨੂੰ।
ਹੁਣ ਨੀਂਦ ਆਉਣ ਡਈ ਆ ਗਾਇਸ, ਸਵੇਰ ਦਾ ਥੱਕੇ ਪਏ ਮਿੱਟੀ ਸੁੱਟ ਸੁੱਟ ਕੇ।
ਹਾਂ।
ਹੁਣ ਜਾ ਕੇ ਵਲੌਗ ਅਪਲੋਡ ਕਰਕੇ ਤੇ ਫਿਰ ਸੌਂ ਜਾਵਾਂਗੇ।
ਪਹਿਲੋਂ ਐਡਿਟ ਕਰਨੇ ਆ, ਫਿਰ ਅਪਲੋਡ ਕਰਨੇ ਆ ਤੇ ਫਿਰ ਸੌਵਾਂਗੇ। ਭਲਕੇ ਫਿਰ ਇੱਕ ਟਰਾਲੀ ਮਿੱਟੀ ਦੀ ਆਉਣੀ, ਉਹ ਸੁੱਟਾਂਗੇ ਤੇ ਫਿਰ ਦੇਖਾਂ ਕੀ ਬਣਦਾ। ਚਲੋ ਮਿਲਦੇ ਤੁਹਾਨੂੰ ਘਰ ਜਾ ਕੇ ਹੁਣ। ਸੋ ਹੈਲੋ ਗਾਇਸ, ਬਾਹਰੋਂ ਘੁੰਮ ਫਿਰ ਕੇ ਵੀ ਆ ਗਏ ਆ, ਸੈਰ ਸੂਰ ਵੀ ਕਰ ਲਈ ਆ। ਤੇ ਜਿਵੇਂ ਤੁਸੀਂ ਅੱਜ ਵੇਖਿਆ, ਮਿੱਟੀ ਮੁੱਟੀ ਤੇ ਪਾ ਲਈ ਏ, ਬਰਾਬਰ ਕਰਤਾ ਵਾ ਤੇ ਭਲਕੇ ਕਰਾਂਗੇ ਇਹਨੂੰ ਪੱਧਰਾ। ਭਲਕੇ ਪਹਿਲਾਂ ਇੱਕ ਟਰਾਲੀ ਹੋਰ ਮਿੱਟੀ ਦੀ ਪਾ ਕੇ ਤੇ ਫੇਰ ਪੱਧਰਾ ਕਰਾਂਗੇ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੋਂ ਨਵੇਂ ਵਲੌਗ ਦੇ ਵਿੱਚ, ਮਿੱਟੀ ਸੁੱਟਦੇ ਆ। ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।